ਤਾਂ ਬੀਤੇ ਕੱਲ ਐਮਪੀ ਅਮਰਤਪਾਲ ਸਿੰਘ ਦੇ ਪਿਤਾ ترਸੀਮ ਸਿੰਘ ਪਟਿਆਲਾ ਦੇ ਵਿੱਚ ਪਹੁੰਚੇ ਸਨ ਕਿਉਂਕਿ ਬਾਬਾ ਬਕਾਲਾ ਦੇ ਵਿੱਚ ਇੱਕ ਪੰਥਕ ਇਕੱਠ ਹੋਣ ਜਾ ਰਿਹਾ ਉਸ ਦਾ ਸੁਨੇਹਾ ਲੈ ਕੇ ਪਟਿਆਲਾ ਦੇ ਵਿੱਚ ਪਹੁੰਚੇ ਸਨ ਤਾਂ ਅੱਜ ਐਮਪੀ ਅਮਰਤਪਾਲ ਸਿੰਘ ਦੇ ਪਿਤਾ ترਸੀਮ ਸਿੰਘ ਬਟਾਲਾ ਦੇ ਵਿੱਚ ਪਹੁੰਚੇ ਜਿੱਥੇ ਕਿ ਉਹਨਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਸੁਨੇਹਾ ਦਿੱਤਾ ਕਿ ਇੱਕ ਪੰਥਕ ਇਕੱਠ ਹੋਣ ਜਾ ਰਿਹਾ ਜਿਸ ਦੇ ਵਿੱਚ ਤੁਸੀਂ ਸ਼ਾਮਲ ਹੋਣਾ ਤਾਂ ਨਾਲ ਹੀ ਉਸ ਉਹਨਾਂ ਦੇ ਵੱਲੋਂ ترਸੀਮ ਸਿੰਘ ਦੇ ਵੱਲੋਂ ਇਹ ਸਵਾਲ ਜਦੋਂ ਪੱਤਰਕਾਰਾਂ ਨੇ ਕਿਹਾ ਕਿ ਅੱਜ ਮੁਰ ਤੋਂ ਡੇਰਾ ਮੁਖੀ ਰਾਮ ਰਹੀਮ ਨੂੰ ਫਰਲੋ ਦੇ ਦਿੱਤੀ ਗਈ ਆ ਉਸ ਦੇ ਉੱਤੇ ਵੀ ਸਵਾਲ ਖੜੇ ਕੀਤੇ ਨੇ ਆਖਰ ਕੀ ਕੁਝ ਕਿਹਾ ਐਮਪੀ ਜਿਹੜੇ ਨੇ ਅਮਰਤਪਾਲ ਸਿੰਘ ਦੇ ਪਿਤਾ ترਸੇਮ ਸਿੰਘ ਦੇ ਵੱਲੋਂ ਕਿਹੜਾ ਐਕਸ਼ਨ ਹੋਣ ਜਾ ਰਿਹਾ ਬਾਬਾ ਬਕਾਲਾ ਦੇ ਵਿੱਚ ਕਿੰਨਾ ਵੱਡਾ ਇਕੱਠ ਹੋਣ ਜਾ ਰਿਹਾ ਇਸ ਪੰਥਕ ਇਕੱਠ ਦੇ ਪਿੱਛੇ ਮਕਸਦ ਕੀ ਆ ਅਮਰਤਪਾਲ ਸਿੰਘ ਦੇ ਨਾਲ ਕੀ ਗੱਲਬਾਤ ਹੋਈ ਆ ਅਮਰਤਪਾਲ ਸਿੰਘ ਕਦੋਂ ਜੇਲ੍ਹ ਚੋਂ ਬਾਹਰ ਆਉਣਗੇ ਤਾਂ ਤੁਹਾਨੂੰ ਸੁਣਾਉਣੇ ਆ ਅਮਰਤਪਾਲ ਸਿੰਘ ਦੇ ਪਿਤਾ ترਸੇਮ ਸਿੰਘ ਦੀ ਜਵਾਨੀ ਸਾਡੇ ਸਹਿਯੋਗੀ ਲੱਪਰੀ ਸਿੰਘ ਖੁਸ਼ੀਪੁਰ ਦੇ ਬੋਲੋਂ ਗੱਲਬਾਤ ਕੀਤੀ ਗਈ ਹੈ ਅੱਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਟਾਲਾ ਦੀ ਪ੍ਰਸਤਾ ਬਹੁਤ ਬਹੁਤ ਧੰਵਾਦ ਕਿ ਜਿਹੜੇ ਤੁਸੀਂ ਇੱਥੇ ਆ ਕੇ ਤੇ ਇਹੋ ਸਾਹਿਬ ਇਹ ਪ੍ਰੋਗਰਾਮ ਕਰਨ ਕਰ ਰਹੇ ਆ ਜਾਪਸੀ ਪ੍ਰੈਸ ਕਨਫਰੰਸ ਬ੍ਰਾਜ਼ੀਲ ਉਸ ਆਸੂ ਦੇ ਰਹੇ ਉਹ ਦਿਵਾ ਤੇ ਕੱਟਾ ਤੇ ਨਵਾਰ ਜੋ ਸਾਡਾ ਮੈਸੇਜ ਹੈ ਅਜਾ ਜੋ ਸਾਡੀ ਸੰਗਤਾਂ ਅਪੀਲ ਕਰਨ ਵਾਸਤੇ ਆਏ ਆ ਉਹਨੂੰ ਤੁਸੀਂ ਕਰ ਕਰ ਤੱਕ ਵਿਚਾਰੇ ਹੋ ਇਸ ਵਾਸਤੇ ਤੇ ਤੈਦ ਅਜੀ ਕੀ ਅਪੀਲ ਕਰਨੀ ਕਰਨੀ ਅਸੀਂ ਸੰਗਤਾਂ ਨੂੰ ਇਹ ਅਪੀਲ ਕਰਨ ਵਾਸਤੇ ਆਏ ਆ ਕਿ ਜੀ ਜੋ ਸਾਡੇ ਸਿੱਖ ਪੰਥ ਨਾਲ ਜਾਂ ਪੰਜਾਬ ਨਾਲ ਤੱਕ ਐਸਾ ਹੀ ਹੋ ਰਹੀ ਆ ਜਾਂ ਸਾਡੇ ਤੇ ਜ਼ੁਲਮ ਸਿਰ ਹੋ ਰਿਹਾ ਉਹਦੇ ਵਾਸਤੇ ਸਾਡੀ ਕਿਤੇ ਵੀ ਜੋ ਸੁਣਵਾਈ ਨਹੀਂ ਹੋ ਰਹੀ ਜੋ ਇਹ ਵੀ ਚੀਜ਼ ਸਾਡੇ ਨਾਲ ਇਨਸਾਫ ਨਹੀਂ ਹੋ ਰਿਆ ਉਹਦੇ ਵਾਸਤੇ ਇਹ ਸਾਰਾ ਮਾਮਲਾ ਸੰਤਾਂ ਚ ਲੈ ਕੇ ਜਾ ਰਹੇ ਹਾਂ। ਔਰ ਦੂਸਰਾ ਇਹ 819 ਤਰੀਕ ਨੂੰ ਆਕਾਤਰਤਾ ਕਰ ਰਹੇ ਹਾਂ ਉਹਦੇ ਚ ਵੀ ਇਹ ਸਾਰੇ ਮਸਲੇਅ ਤੇ ਵਿਚਾਰ ਕੀਤੀ ਜਾਣੀ ਹੈ ਤੇ ਇਹ ਇੱਕ ਅਸੀਂ ਹਰ ਜ਼ਿਲ੍ਹੇ ਚ ਜਾ ਰਹੇ ਹਰ ਜੇ ਕਸਬੇ ਜਾ ਰਹੇ ਹਾਂ ਕਿ ਜਿਹੜਾ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਵੜਾਉਣ ਵਾਸਤੇ ਪੂਰੇ ਸਿੱਖ ਜਗਤ ਚ ਬਹੁਤ ਘਾਟਰ ਜਾ ਰਹੇ ਹਾਂ। ਉਹਨੂੰ ਅਸੀਂ ਚਾਹੁੰਦੇ ਆ ਕਿ ਉਹ ਸਾਰਿਆਂ ਨੂੰ ਦੁਬਾਰਾ ਉਹਨਾਂ 'ਚ ਉਹਨਾਂ ਦੀ ਜ਼ਿੰਮੇਵਾਰੀ ਦਾ ਅਹਿਸਾਸ ਕਰਾ ਕੇ ਤੇ ਜਿਹੜਾ ਕਿ ਹਰੇਕ ਜੋ ਬੰਦਾ ਜਿਹੜੀ ਜੋ ਗਿਆ ਵੋਟ ਬਣਾਉਣ ਦੇ ਉਹਦੀ ਵੋਟ ਬਣੇ ਤੇ ਉਹ ਜਦੋਂ ਆਉਣ ਵਾਲੇ ਸਰੋਨੀ ਕਮੇਟੀ ਦੀ ਇਲੈਕਸ਼ਨ ਆਉਂਦੀ ਹੈ ਤੇ ਉਹਦੇ 'ਚ ਉਹ ਆਪਣਾ ਹਿੱਸਾ ਭਾਗ ਲਵੇ ਤੇ ਕਿਹੜਾ ਧੱਕਾ ਕਰਨ ਜਾਣ ਕਿਥੇ ਕਰਨ ਜਾ ਰਹੇ ਨੇ ਮਕਸਦ ਕੀ ਹੈ ਅਸੀਂ ਜੀ ਬਾਬਕਾਲਾ ਸਾਹਿਬ ਗੁਰਤੇਗ 72 ਸਾਹਿਬ ਦੀ ਨਗਰੀ ਕਿ ਉੱਥੇ ਪੰਤਰਿਕ ਪੱਥਕ ਪੰਤਰਿਕ ਪੱਥਕ ਕਰ ਰਹੇ ਤੇ ਉਹਦੇ ਚ ਇਹ ਹੀ ਮਸਲੇ ਵਿਚਾਰੇ ਜਾਣੇ ਕਿਹੜੇ ਕਿਹੜੇ ਮਸਲੇ ਜਿਹੜੇ ਪੰਜਾਬ ਨਾਲ ਜਾਂ ਪੰਛੀਆਂ ਨਾਲ ਸਬੰਧਤ ਹੈ ਆ ਜੋ ਬੰਦੀ ਸਿੰਘਾਂ ਦਾਵਾ ਬੀਐਸਪੀ ਦਾ ਮਾਮਲਾ ਵਾ ਨੌਜਵਾਨੀ ਦਾ ਨਸ਼ਿਆਂ ਨਾਲ ਜੋ ਬਰਬਾਦੀ ਹੋ ਰਹੀ ਆ ਜੋ ਸਾਡੇ ਕਿਸਾਨਾਂ ਦੇ ਜੋ ਮਸਲੇ ਜੋ ਐਮਐਸਪੀ ਆ ਜਾਂ ਹੋਰ ਜਿਹੜੇ ਆ ਉਹ ਉਹਨਾਂ ਦੇ ਬਾਰੇ ਚ ਜਿਹੜੀ ਕੋਈ ਕੋਈ ਵੀ ਸੁਣਵਾਈ ਨਹੀਂ ਹੋ ਰਹੀ ਜਸ ਸਕੀਤਾ ਜੇ ਅਸੀਂ ਤਕਰੀਬਨ ਸਾਰਿਆਂ ਨੇ ਮੇਨ ਸਕੀਤਾ ਮਸਲਾ ਉਪਨ ਲਈ ਤੇ ਸਾਰਿਆਂ ਨੂੰ ਦੱਦਾ ਅੱਜ ਅਸੀਂ ਉਹਦੀ ਪਰਮਿਸ਼ਨ ਪਰਮਿਸ਼ਨ ਅੱਜ ਅੱਜ ਸ਼ਾਇਦ ਹੋ ਜੂਗੀ ਤੇ ਉਹ ਤੋਂ ਬਾਅਦ ਅਸੀਂ ਦਾ ਜਿਹੜਾ ਕਿ ਆ ਸਰਿਕਲੀ ਸਮਿਤੀ ਉਹ ਬੰਦੀ ਸਿੰਘਾਂ ਦੀ ਰਿਹਾਈ ਜਾਂ ਫਿਰ ਧੀ ਕਾਂਦੀ ਜਈ ਇਨਸਾਫ ਆ ਉਹ ਸਾਨੂੰ ਹਾਲੇ ਤੱਕ ਕਿਉਂ ਨਹੀਂ ਮਿਲ ਪਾ ਰਿਹਾ ਇਹ ਜੀ ਕੋਈ ਸਾਡੀ ਜਿਹੜੀ ਲੀਡਰਸ਼ਿਪ ਦਾ ਸਿਰਦ ਨਾ ਹੋਣਾ ਉਹਨਾਂ ਦਾ ਉਹਨਾਂ ਤੇ ਰਣ ਨਾਲ ਮਿਲੇ ਹੋਣਾ ਜਿਨ੍ਹਾਂ ਬਿਰਵੀਲਾ ਕਾਂਦੀ ਲਾਲੋ ਜੀ ਹੁਣ ਦੇਖੋ ਵੱਡੇ ਵੱਡੇ ਖਲਾਸੀ ਹੋ ਰਹੇ ਕਿ ਜਿਨ੍ਹਾਂ ਨੇ ਸਾਨੂੰ ਇਨਸਾਫ ਦੇ ਲੈ ਕੇ ਦੇਣਾ ਸੀ ਉਹੀ ਉਹਨਾਂ ਨਾਲ ਮਿਲੇ ਹੋਏ ਸੀ ਇਸ ਕਰਕੇ ਮੇਰਾ ਖਿਆਲ ਹੈ ਕਿ ਸਾਨੂੰ ਇਨਸਾਫ ਮਿਲੂਗਾ ਇਹ ਹੁਣ ਅਸੀਂ ਇਹ ਸਪਨਾ ਚ ਲੈ ਕੇ ਇਹ ਗੱਲ ਲੈ ਕੇ ਜਾ ਰਹੇ ਹਾਂ ਕਿ ਸੰਤਾ ਨੂੰ ਆਮ ਲੋਕਾਂ ਨੂੰ ਉੱਠਣਾ ਪੈਣਾ ਹੈ ਇਨਸਾਫ ਵਾਸਤੇ ਤੇ ਤਾਂ ਹੀ ਸੜਕ ਭਾਈ ਹਰਪਾਲ ਸਿੰਘ ਨੂੰ ਲੋਕਾਂ ਨੇ ਵੋਟ ਪਾ ਕੇ ਐਮਪੀ ਕਿਉਂ ਜਿਆ ਤਾਂ ਕਿ ਸਾਡੇ ਹਲਕੀ ਦੇ ਲੋਕ ਉਠਾ ਸਕਣ ਪਰ ਹਾਲੇ ਤੱਕ ਉਹਨਾਂ ਨੂੰ ਆਪ ਹੀ ਇਜਾਜ਼ਤੀ ਨਹੀਂ ਮਿਲੀ ਕਿ ਕਿਹਨਾ ਚੰਦੇ ਇਹ ਵੀ ਦੇਖੋ ਜੀ ਇੱਕ ਸਰਕਾਰ ਦੇ ਤਾਂ 50 ਸੌਂਦੇ ਬਹੁਤ ਵੱਡੀ ਤੱਕੀਸ਼ਾਈ ਜਾਂ ਬੇਇਨਸਾਫੀ ਹੈ ਕਿ ਇੰਨੇ ਵੱਡੇ ਮਾਰਜਨ ਨਾਲ ਪੂਰੇ ਪੰਜਾਬ ਚੋਂ ਸਭ ਤੋਂ ਵੱਧ ਬਹੁਤ ਨੇ ਜਿੱਤੇ ਹੋਏ ਆਦਮੀ ਨੇ ਜਿਤੇ ਲੋਕ ਇਹਨਾਂ ਵਿੱਚ ਵਿਸ਼ਵਾਸ ਕਰ ਰਹੇ ਉਹ ਉਹਨੂੰ ਤੁਸੀਂ ਅੰਦਰ ਰੱਖ ਰਹੇ ਹੋ ਤੇ ਇਹ ਸਾਡੇ ਇੱਕ ਲੋਕਤੰਤਰ ਦਾ ਵੀ ਘਾਣ ਹੈ ਇਹ ਸਰਕਾਰੀ ਤੰਤਰ ਲੋਕਤੰਤਰ ਤੇ ਆ ਰਹੀ ਹੈ ਇਹ ਇਸ ਕਰਕੇ ਮੇਰਾ ਖਿਆਲ ਹੈ ਕਿ ਹੁਣ ਲੋਕਾਂ 'ਚ ਇਸ ਕਰਦਾ ਗੱਲ ਤਾਂ ਬਹੁਤ ਵੱਡਾ ਰੋਸ ਦਿਨੋਂ ਦਿਨ ਵਧ ਰਿਹਾ ਹੈ ਕਿ ਕਿਉਂ ਨਹੀਂ ਛੱਡਿਆ ਜਾ ਰਿਹਾ ਤੇ ਉਹਦੇ ਵਾਸਤੇ ਅਸੀਂ ਇਹ ਜਿਹੜੇ ਪੰਥਕ ਆ ਕਰਤਾ ਜਾਂ ਲੋਕ ਬਹੁਤ 많ਨਾ ਆਏ ਬਾਕੀ ਨੂੰ ਵੀ ਕਹਾਇਆ ਗਿਆ ਲੋਕਾਂ ਨੇ ਉਹ ਡਵੈਲਪਮੈਂਟ ਦੇ ਕੰਮ ਨਹੀਂ ਜਾਂ ਹੋਰ ਕਈ ਨੀਤੀ ਕੰਮ ਨਹੀਂ ਲੋਕ ਆਪ ਜੇਂ ਨਹੀਂ ਦੇ ਕੋ ਲੋਕ ਹੁਣੇ ਇਹ ਸਮਝਣ ਗਿਆ ਕਿਹੜੇ ਕਿਦਾਂ ਮੁਕੰਮਲ ਹੋਣਗੇ ਹਲਕੇ ਨਹੀਂ ਇਹ ਤੇ ਜੀ ਸਰਕਾਰ ਦੀ ਇੱਕ ਸਾਡੇ ਲੋਕੋ ਹਲਕੇ ਤੇ ਲੋਕਾਂ ਨਾਲ ਵੀ ਬੇਇਨਸਾਫੀ ਆ ਅਸੀਂ ਤੇ ਲੋਕਾਂ ਨੇ ਤੇ ਇਸੇ ਕਰਕੇ ਚੁਣਿਆ ਸੀ ਕਿ ਤੁਸੀਂ ਉਸ ਟਾਈਮ ਤੇ ਵੀ ਧੱਕਾ ਕੀਤਾ ਤੇ ਜੋ ਉਹਨਾਂ ਦੇ ਤੁਸੀਂ ਇਲਿਗੇਸ਼ਨ ਲਾ ਰਹੇ ਸੀ ਐਨਐਸਆਰ ਵਗਰਾ ਲਗਾਈ ਲੋਕਾਂ ਨੇ ਉਹ ਸਭੀ ਕਰ ਨਹੀਂ ਕੀਤਾ ਲੋਕਾਂ ਨੇ ਆਪਣਾ ਫਤਵਾ ਦੇ ਕਿ ਉਹਨਾਂ ਜੀ ਜਨਤਾਰੇ ਤੇ ਸਰਕਾਰ ਨੂੰ ਮੇਰਾ ਖਿਆਲ ਹੈ ਕਿ ਆਪਣੀਆਂ ਜਿਹੜੀਆਂ ਨਕਾਮੀਆਂ ਸੀ ਨਸ਼ੇ ਦੇ ਖਿਲਾਫ ਜੋ ਨਸ਼ੇ ਦਾ ਕਰਕੇ ਸਰਕਾਰਾਂ ਹੋਣ ਚਾਹੀਆਂ ਸੀ ਗਲਬੀ ਦਾ ਜੋ ਮਸਲੇ ਲੱਗੇ ਇੰਦਾ ਸੀ ਉਹਨਾਂ ਨੇ ਜੋ ਇੱਕ ਵੀ ਇਹਨਾਂ ਹੱਲ ਨਹੀਂ ਕੀਤਾ ਨਸ਼ਾ ਸਗੋਂ ਅੱਗੇ ਤੋਂ ਵੀ ਵੱਧ ਗਿਆ ਤੇ ਮੇਰਾ ਖਿਆਲ ਹੈ ਕਿ ਇਹਨਾਂ ਨੇ ਉਹਤੇ ਪਰਦਾ ਪਾਉਣ ਦੀ ਜਾਂ ਨਸ਼ੇ ਵਾਲਿਆਂ ਨੂੰ ਅੰਦਰ ਕਰਨ ਦੀ ਜਾਂ ਐਨਐਸਏ ਲਾਉਣ ਦੀ ਲੋੜ ਸੀਗੀ ਪਰ ਉਹਨਾਂ ਨੇ ਅੰਮ੍ਰਿਤਪਾਲ ਤੇ ਲਾਤੀ ਜਿਹੜਾ ਨਸ਼ੇ ਦੇ ਵਿਰੁੱਧ ਕੰਮ ਕਰਦਾ ਸੀ ਤੇ ਲੋਕਾਂ ਨੇ ਉਸ ਉਸ ਦੇ ਖਿਲਾਫ ਹੱਤਵਾ ਦੇ ਕੇ ਵੀ ਇੱਕ ਆਪਣਾ ਜੋ ਰੋਸ ਜਾਰ ਕੀਤਾ ਕਿ ਇਹ ਤੁਸੀਂ ਜੋ ਗਲਤ ਕੀਤਾ ਪੂਰੀ ਸਰਕਾਰ ਅੱਗੇ ਉਸ ਉਸੇ ਰਵਈਏ ਤੇ ਆੜੀ ਪਈ ਆ ਲੋਕਾਂ ਦੇ ਪਦਵੇ ਦੇ ਵੀ ਉਹ ਸਰਕਾਰ ਨਹੀਂ ਕਰ ਰਹੀ ਤੇ ਲੋਕਾਂ ਨੂੰ ਇਸ ਜਿੱਦਿਆ ਮੁਸ਼ਕਲਾਂ ਦੇ ਆ ਲੋਕ ਆ ਜੇ ਵੀ ਇਹ ਇਸ ਸਰਕਾਰ ਦੇ ਖਿਲਾਫ ਇਹ ਇੱਕ ਚੀਜ਼ ਕਰ ਰਹੇ ਆ ਕਿ ਇਹ ਉਧਾ ਛੱਡਿਆ ਜਾਣਾ ਚਾਹੀਦਾ ਵਰਦੀ ਸਿੰਘਾਂ ਨੂੰ ਛੱਡਿਆ ਜਾਣਾ ਚਾਹੀਦਾ ਬਾਕੀ ਜੋ ਜਦਵੀ ਦਾ ਜੋ ਇਨਸਾਫ ਜੋ ਵੀ ਉਹ ਦਿਨੋਂ ਤੱਕ ਮਤਲਬ ਰੁਕ ਉਹਨੂੰ ਇਨਸਾਫ ਤੋਂ ਇਨਕਾਰ ਉਪ ਕਰੀ ਜਾ ਰਹੀ ਹੈ ਸਰਕਾਰ ਉਹਦੇ ਕੁਝ ਮਸਲੇ ਇਹੋ ਪੰਜਾਬ ਤੋਂ ਚੱਕ ਕੇ ਜੰਦੀੜ ਚ ਲੈ ਕੇ ਜਾਂ ਕੋਈ ਇਹੋ ਜਿਹੀ ਚੀਜ਼ਾਂ ਹੋ ਰਹੀਆਂ ਕਿ ਜਿਹੜਾ ਮੇਰਾ ਕਹਿ ਲਾਂ ਕਿ ਜਿੱਦਾਂ ਅਜੇ ਤੱਕ 84 ਦਾ ਇਨਸਾਫ ਨਹੀਂ ਮਿਲਿਆ ਇਹ ਵੀ ਮੇਰਾ ਕਹਿ ਲਾਂ ਕਿ ਸਰਕਾਰ ਦੀ ਮਨਸ਼ਾ ਨਹੀਂ ਕਿ ਉਹਨਾਂ ਦਾ ਇਨਸਾਫ ਦੇਣ ਦੀ ਪੰਜਾਬ ਦੀ ਦਿੱਸੀ ਪੰਜੀ ਕਹਿ ਸਕਦੇ ਉਸੇ ਰਿਤੇ ਜਿਹੜਾ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਵੀ ਆ ਰਹੀਆਂ ਕਿ ਇਹਦੇ ਵਿੱਚ ਵੀ ਭਾਈ ਸਾਹਿਬ ਦੇ ਸਿਰੇ ਦੀ ਮੈਂ ਤੇ ਜਿਵੇਂ ਚੋਣ ਬਾਰੇ ਵੀ ਅਜਿਹਾ ਸਿਲਾਹ ਕਰ ਰਹੇ ਆ ਕਿ ਉਹਦੇ ਚ ਸਾਨੂੰ ਅਸੀਂ ਚਾਹੁੰਦੇ ਆ ਕਿ ਸਾਰੇ ਪੰਥ ਵਾਲੋਂ ਕੋਈ ਸਾਂਝਾ ਇੱਕ ਇੱਕ ਉਮੀਦਵਾਰੀ ਹੋਵੇ ਉਹਦੇ ਬਾਰੇ ਅਸੀਂ ਵਿਚਾਰ ਕਰ ਰਹੇ ਹਾਂ ਉਹ ਜੀ ਹਾਂ ਘਰਾਨਾ ਪੰਥ ਦੀ ਇਕਤਾ ਬਾਰੇ ਕੀ ਜਿਵੇਂ ਸੰਧੀ ਦਾ ਕੀ ਤਰ ਹੈ ਇਹ ਨਹੀਂ ਅਸੀਂ ਸ਼ਾਮ ਤੋਂ ਲੈ ਲੈਂਦੇ ਹਾਂ ਨਹੀਂ ਅਸੀਂ ਇਹਦੇ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਸਾਰੀਆਂ ਧਰਾਂ ਨੂੰ ਮਿਲਦੇ ਮਿਲਦੇ ਆ 19 ਤਰੀਕ ਤੋਂ ਬਾਅਦ ਅਸੀਂ ਸਾਰਿਆਂ ਨਾਲ ਪਰਸਨਲੀ ਮੀਟਿੰਗਾਂ ਕਰਕੇ ਜਾਂ ਕਰਕੇ ਸਾਰਿਆਂ ਨੂੰ ਅਸੀਂ ਇੱਕ ਮੰਚ ਤੇ ਲਿਆਉਣ ਦੀ ਕੋਸ਼ਿਸ਼ ਕਰਾਂਗੇ ਤੇ ਇਹ ਪੰਥਕ ਇਕਤਾ ਜੀ ਅਸੀਂ ਸਾਡਾ ਬਚਾਅ ਕੌਸਾ ਜੀ ਕੁਝ ਲੋਕ ਦੀ ਘਰੇਲੂ ਪ੍ਰਾਪਰਟੀ ਨੂੰ ਲੈ ਕੇ ਬਹੁਤ ਸਾਰੇ ਸਵਾਲ ਕਰਦੇ ਨੇ ਠੀਕ ਹੈ ਜੀ ਕਹਿੰਦੇ ਜੀ ਘਰੇਲੂ ਪ੍ਰਾਪਰਟੀ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਕਰਦੇ ਨੇ ਠੀਕ ਹੈ ਜੀ ਘਰੇਲੂ ਪ੍ਰਾਪਰਟੀ ਤੇ ਘਰੇਲੂ ਪ੍ਰਾਪਰਟੀ ਜਿਹੜੀ ਤੁਹਾਡੀ ਆਪਣੀ ਪ੍ਰਾਪਰਟੀ ਅਸਲ ਵਿੱਚ ਹੋ ਸਕਦੀ ਹੈ ਜੀ ਲੈ ਕੇ ਬਹੁਤ ਸਾਰੇ ਲੋਕ ਸਵਾਲ ਕਰਦੇ ਨੇ ਠੀਕ ਹੈ ਇਸ ਹੱਦ ਕੋਲ ਤੇ ਕੋਈ ਇਹ ਟਿਕ ਪ੍ਰਾਪਰਟੀ ਹੈ ਹੋਈ ਹੈ ਨਹੀਂ ਕਿ ਜਿਹੜੀ ਕੋਈ ਕਿਹੜੀ ਕੌਕਸ ਦੀ ਗੱਲ ਸਾਡੇ ਨੂੰ ਪਤਾ ਨਹੀਂ ਹਾਂ ਜੀ ਪ੍ਰਾਪਰਟੀ ਤੇ ਕੋਈ ਇਹਦਾ ਦੀ ਕੋਈ ਐਸੀ ਬੋਤ ਰੱਖੀ ਨਹੀਂ ਕਿ ਆ ਅੱਗੇ ਜਿਹੜੀ ਪ੍ਰਾਪਰਟੀ ਪ੍ਰਾਪਰਟੀ ਵੀ ਸਾਡੇ ਕੋਲ ਪ੍ਰਸ਼ਾਦੇ ਪਾਣੀ ਚੋ ਘਈ ਆ ਜਿਹੜਾ ਐਸ ਕੋਈ ਹੋਰ ਕੀ ਨਹੀਂ ਆ ਗਿਆ। ਭਾਈ ਜੰਮੂਰ ਪੱਤੀ ਐਂਟਰੀ ਕਟੋਰ ਵਿੱਚ ਤੁਸੀਂ ਸਾਧੂ ਸਾਹਿਬ ਕਿੰਨੇ ਕੁ ਜਦਨ ਤੁਹਾਡੇ ਵੱਲੋਂ ਕੀਤੀ ਗਈ ਦਿਹਾਈ ਵਾਸਤੇ ਜੀ ਅਸੀਂ ਤੇ ਪੂਰੇ ਜੋ ਸਾਡੇ ਬੰਦੀ ਸਿੰਘ ਯਾਰ ਸਾਰਿਆਂ ਦੀ ਦਿਹਾਈ ਵਾਸਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਬਾਕੀ ਅਸੀਂ ਸੰਤਾ ਚ ਲੈ ਕੇ ਜਾ ਰਹੇ ਹਾਂ ਮਤਲਬ ਕਿ ਜੋ ਇਹ ਵੀ ਜਿਹੜੀ 11 ਤਰੀਕ ਦੀ ਇਕਤਰਤਾ ਅਸੀਂ ਦੋ ਵੀਨੇ ਸਰਕਾਰ ਨੂੰ ਦਿੱਤੇ ਇੱਕ ਸ਼ਾਇਦ ਉਹਨਾਂ ਦੇ ਕੋਈ ਜ਼ਮੀਰ ਜਾਗ ਪਏ ਤੇ ਲੋਕਾਂ ਦੀ ਆਵਾਜ਼ ਨੂੰ ਸੁਣਨ ਤੇ ਉਹਨਾਂ ਨੂੰ ਉਹਨਾਂ ਦੇ ਸਾਥੀਆਂ ਨੂੰ ਸਾਰਿਆਂ ਨੂੰ ਛੱਡਿਆ ਜਾਣਾ ਚਾਹੀਦਾ ਪਰ ਸਰਕਾਰ ਦੀ ਅਜੇ ਵੀ ਕੋਈ ਇਹੋ ਜਿਹੀ ਮਨਸ਼ਾ ਨਹੀਂ ਲੱਗਦੀ ਕਿ ਉਹਨਾਂ ਨੂੰ ਬਾਹਰ ਲਿਆਉਣ ਦੀ ਇਸ ਕਰਕੇ ਹੁਣ ਹੁਣੀ ਤਰੀਕ ਦੀ ਇਕੱਤਰਤਾ ਵੀ ਆ ਬਾਕੀ ਕੋਰਟ 'ਚ ਵੀ ਇਹ ਮੈਟਰ ਆ ਤੇ ਉਮੀਦ ਆ ਕਿ ਜਲਦੀ ਮਸਲਾ ਹੱਲ ਹੋਵੇ ਕੁਝ ਜਾ ਰਹੇ ਪਰ ਦਿੱਲੀ ਤੋਂ ਜਾਗੇ ਨਿਮਰੂਗੜ੍ਹ ਉਹਦੇ ਚਰਚਾ ਜੀ ਜਾਣ ਕੇ ਇੱਕ ਦੋ ਦਿਨ 'ਚ ਤੇ ਉਹਨਾਂ ਨਾਲ ਮੁਲਾਕਤ ਕਰਨਗੇ ਜੋ ਅੱਗੇ ਆਉਣ ਵਾਲੇ ਸਮੇਲਿਕ ਰਣਨੀਤੀ ਆ ਜਾਂ ਉਹਨਾਂ ਨਾਲ ਕੋਈ ਸਲਾਹ-ਮਸ਼ਵਰਾ ਕਰਕੇ ਅਸੀਂ ਠੀਕ ਹੈ ਇਕੱਤਰਤਾ ਵਾਰ ਇਹ ਭਾਈ ਸਾਹਿਬ ਨੂੰ ਛੁਡਵਾਉਣ ਲਈ ਇਹ ਫਰਵਰੀ ਨਹੀਂ ਕਿ ਇਦਾਂ ਦੀ ਸਰਕਾਰ ਜਾਂ ਪੰਜਾਬ ਦੀ ਸਰਕਾਰ ਸੁਧਰੂਗੀ ਸਿਰ ਅਗਲੇ ਨੰਬਰ ਤੇ ਨਹੀਂ ਉਹਨਾਂ ਨੂੰ ਕੱਲਿਆ ਨੂੰ ਛਡਾਉਣ ਦਾ ਮਸਲਾ ਰਹੇਗਾ ਜੀ ਉਹ ਇਹ ਚੀਜ਼ ਹੈ ਕਿ ਲੋਕ ਚਾਹ ਰਹੇ ਆ ਕਿ ਜੋ ਵੀ ਸਾਡੇ ਨਾਲ ਬੇਇਨਸਾਫੀਆਂ ਨੇ ਉਹਦਾ ਕੋਈ ਕੋਈ ਨਾ ਕੋਈ ਇਨਸਾਫ ਹੋਵੇ ਜੋ 30 35 35 ਸਾਲ ਤੋਂ ਸਾਡੇ ਬੰਦੀ ਸਿੰਘ ਆ ਬੇਦਬੀ ਦਾ ਮਾਮਲਾ ਵਾ ਨੌਜਵਾਨੀ ਨਸ਼ਿਆਂ 'ਚ ਰੋਜ਼ ਦਿਹਾੜੀ ਸਰਕਾਰ ਦਾ ਕਿਸੇ ਪਾਸੇ ਵੀ ਧਿਆਨ ਨਹੀਂ ਕਿਸੇ ਮਸਲੇ ਤੇ ਅਬਾ ਟਪਾਲ ਨੂੰ ਛਡੋ ਬਾਕੀ ਮਸਲਿਆਂ ਤੇ ਵੀ ਜਿਹੜਾ ਕਿ ਰੋਜ਼ ਦੇ ਦੇ ਦਿਨ ਜਿੰਨੇ ਅੜੇ ਕਤਲ ਹੋ ਰਹੇ ਆ ਫਰੋਤੀਆਂ ਮੰਗੀਆਂ ਜਾ ਰਹੀਆਂ ਸਰਕਾਰ ਤੇ ਇੱਕ ਨਕਾਮ ਹੋਈ ਪਈ ਹੈ ਇਹ ਸਾਰੀਆਂ ਚੀਜ਼ਾਂ ਦੇ ਵਿਚਾਰ ਨਹੀਂ ਸਾਨੂੰ ਲੋੜ ਆ ਕਿ ਸਾਡੇ ਮੱਥੇ ਤੇ ਬਹੁਤ ਵੱਡਾ ਕਲੰਕਿਆ ਜੀ ਉਹ ਨਸ਼ਾ ਦੀ ਆ ਜਾਂ ਜੋ ਹੈ ਪ੍ਰੋਟੀਆਂ ਦਾ ਜ਼ੋਰ ਆ ਜਾ ਹੈ ਇਹਨੇ ਜਿੱਦਾ ਹੋ ਰਹੀਆਂ ਇਹ ਮੇਰੇ ਤੋਂ ਬਹੁਤ ਸਾਨੂੰ ਸਾਰਿਆਂ ਨੂੰ ਸੋਚਣ ਵਿਚਾਰ ਦੀ ਲੋੜ ਹੈ ਕਿ ਅਸੀਂ ਸਾਡਾ ਪੰਜਾਬ ਕਿਹੜੇ ਪਾਸੇ ਜਾ ਰਿਹਾ ਹੈ ਹਾਂ ਜੀ ਅਸੀਂ ਸਰਕਾਰਾਂ ਦਾ ਦੋਸ਼ ਕਰ ਦਿੰਦੇ ਆ ਕਿ ਪੰਜਾਬ ਤੇ ਨਸ਼ਾ ਵੱਧ ਰਿਹਾ ਨੌਜਵਾਨੀ ਨਸ਼ੇ ਚ ਗੇਰੀ ਆ ਪਰ ਜੇ ਗੱਲ ਚੁੱਪੀ ਜਾਵੇ ਸਾਡੀਆਂ ਆਪਣੀਆਂ ਜਿਹੜੀਆਂ ਸਮਾਜਿਕ ਸੰਸਥਾਵਾਂ ਹੈਗੀਆਂ ਨੇ ਜਾਂ ਫਿਰ ਉੱਚ ਕੋਟੀ ਦੀਆਂ ਸੰਸਥਾਵਾਂ ਹੈਗੀਆਂ ਨੇ ਸਾਡੀਆਂ ਸਿੱਖ ਸੰਸਥਾਵਾਂ ਉਹ ਕਿੰਨਾ ਕੋ ਕਾਰਲਾ ਕਰਦੀਆਂ ਨੇ ਸਿੱਖਾਂ ਵਾਸਤੇ ਜਾਂ ਪੰਜਾਬ ਦੇ ਵਾਸਤੇ ਤਾਂ ਕਿ ਪੰਜਾਬ ਦੇ ਨੌਜਵਾਨਾਂ ਨੂੰ ਨਸ਼ੇ ਤੋਂ ਪਛਾਇਆ ਜਾ ਸਕੇ ਪਤਿਤਪੁਣਾ ਤੋਂ ਪਛਾਇਆ ਜਾ ਸਕੇ ਇਹ ਜੀ ਸਾਡੀਆਂ ਜਿਹੜੀਆਂ ਸੰਸਥਾਵਾਂ ਬੜੀਆਂ ਸਰਮੌਰ ਸੰਸਥਾਵਾਂ ਸੀ ਉਹਨਾਂ ਤੇ ਕੁਝ ਗਲਤ ਬੰਦੇ ਕਾਬਜ ਹੋ ਗਏ ਉਹਦੀ ਵਜ੍ਹਾ ਨਹੀਂ ਇਹ ਸਾਰੀਆਂ ਪ੍ਰੋਬਲਮ ਆ ਰਹੀਆਂ ਜੇ ਸਾਡੀ ਜਿਹੜੇ ਧਾਰਮਿਕ ਲੀਡਰਸ਼ਿਪ ਸੀ ਸ਼੍ਰੋਮਣੀ ਕਮੇਟੀ ਸੀ ਉਹ ਆਪਣੇ ਫਰਜ਼ਾਂ ਨੂੰ ਸਹੀ ਤਰੀਕੇ ਨਾਲ ਪਹਚਾਣਦੀ ਉਹਨਾਂ ਨੇ ਤੇ ਉਹ ਉੱਤੇ ਕੰਮ ਕਰਦੀ ਤੇ ਮੇਰੇ ਖਿਆਲ ਨਾਲ ਨਾ ਤੇ ਨਸ਼ਾ ਹੀ ਆ ਸਕਦਾ ਸੀ ਨਾ ਪਤਿਤਪੁਣਾ ਨਾ ਧਰਮ ਪਰਿਵਰਤਨ ਹੋ ਸਕਦਾ ਸੀ ਇਹ ਸਾਰੀਆਂ ਚੀਜ਼ਾਂ ਮੇਰੇ ਖਿਆਲੋਂ ਉਹ ਸਾਡੇ ਲੀਡਰਸ਼ਿਪ ਦੀ ਨਾਕਾਮੀ ਦੀ وجہ ਨਾਲ ਸਭ ਕੁਝ ਹੀ ਖੂਬ ਹੋਇਆ ਕਿਉਂ ਜੋ ਸਾਡੇ ਪੰਜਾਬ ਦੀ ਆਨ ਸ਼ਾਨ ਸੀ ਉਹ ਸਾਡੇ ਆਖਾਲ ਤਖ ਦੀ ਆਨ ਸ਼ਾਨ ਸੀ ਉਹ ਉਹਦੇ ਵਿਕਾਰ ਨੇ ਵੀ ਬਹੁਤ ਨੀਵਾ ਕਰ ਦਿੱਤਾ ਗਿਆ ਇਹੋ ਜੇ ਆਪਣੇ ਹੱਥ ਟੋਕੇ ਬੰਦੇ ਬਿਠਾ ਕੇ ਉਹੋ ਜੇ ਫੈਸਲੇ ਕਰਵਾ ਕੇ ਫੌਦੇ ਸਾਜ਼ ਵਰਗੇ ਨੂੰ ਮਾਫੀ ਦਵਾ ਕੇ ਇਹ ਜਿਹੜੀਆਂ ਅਮਰੇ ਕਰ ਰਿਹਾ ਕਿ ਉਹ ਬਹੁਤ ਉਹਦੇ ਵਾਸਤੇ ਅਸੀਂ ਸੰਗਤਾਂ ਨੂੰ ਅਪੀਲ ਕਰ ਰਹੇ ਹਾਂ ਕਿ ਹੁਣ ਮੌਕਾ 13-14 ਸਾਲ ਬਾਅਦ ਇਲੈਕਸ਼ਨ ਹੋ ਰਹੀ ਹੈ ਤੁਸੀਂ ਆਓ ਤੇ ਕਿੱਦਾਂ ਦੇਖ ਰਹੇ ਹੋ ਤੁਸੀਂ ਹਾਂਜੀ ਉਹਨਾਂ ਵੀ ਮੁਕੱਦਮੇ ਫਰਮਤ ਦੇ ਜਿੱਥੇ ਯਕੀਨਾਂ ਦੇ ਗਏ ਇਹ ਤੇ ਤੁਸੀਂ ਦੇਖੋ ਨਾ ਜੀ ਜਿਹੜੇ ਕੋਈ ਬੰਦੇ ਸਮਾਜ ਹਿੱਤ ਚ ਕੰਮ ਕਰ ਰਹੇ ਸੀ ਅਮਰਪਾਲ ਸੀ ਜਾਂ ਹੋਰ ਵੀ ਕੋਈ ਜਿਹੜੀਆਂ ਉਹਨਾਂ ਦੇ ਤੇ ਜਾਂ ਕੋਈ ਪੱਤਰਕਾਰ ਹੀ ਲਾ ਲੋ ਕੋਈ ਚੰਗੇ ਸੱਚ ਤੇ ਖੰਡ ਦੀ ਗੱਲ ਕਰਦਾ ਤੇ ਉੱਤੇ ਵੀ ਪਰਚੇ ਧਮਕੀਆਂ ਜਾਂ ਕੋ ਇਹੋ ਜਿਹੀਆਂ ਚੀਜ਼ਾਂ ਆਉਂਦੀਆਂ ਤੇ ਜਿਹੜੇ ਚੀਜ਼ਾਂ ਜਿਹੜੇ ਜਿਹਨਤੇ ਇੰਨੇ ਵੱਡੇ ਵੱਡੇ ਅਲੀਗੇਸ਼ਨ ਆ ਰੈਪਸ ਪਿਆ ਹੋਰ ਕਈ ਤਰ੍ਹਾਂ ਦੇ ਉਹਨਾਂ ਦੇ ਕਤਲਾਂ ਦੇ ਦਰਮਿਆ ਉਹਨਾਂ ਨੂੰ ਸਰਕਾਰ ਨੇ ਬੜਾ ਮਹਿਮਾਨ ਬਣਾ ਕੇ ਰੱਖਿਆ ਹੋਇਆ ਤੇ ਮੇਰਾ ਖਿਆਲ ਹੈ ਕਿ ਇਹ ਸਾਰੇ ਲੋਕਾਂ ਨੂੰ ਸੋਚਣ ਦੀ ਲੋੜ ਹੈ ਕਿ ਕੋ ਤੁਹਾਡੇ ਪੱਤਰਕਾਰ ਭਾਈਚਾਰੇ ਦਾ ਕਤਲ ਵੀ ਆਉ ਤੇ ਇਹ ਚੀਜ਼ ਹੈ ਕਿ ਮੇਰਾ ਖਿਆਲ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਚੀਜ਼ ਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ ਕਿ ਅਸੀਂ ਆਪਣੇ ਸਮਾਜ ਨੂੰ ਕਿੱਦਾਂ ਨੂੰ ਲੈ ਕੇ ਜਾਣਾ ਰੇਪਸਟ ਇਹੋ ਇਹੋ ਜਿਹੇ ਬੰਦਿਆਂ ਨੂੰ ਅਸੀਂ ਗੁਰੂ ਮੰਨਾਂਗੇ ਜਾਂ ਆਗੂ ਮੰਨਾਂਗੇ ਜਾਂ ਉਹ ਉਹਨਾਂ ਨੂੰ ਇਹ ਸਰਕਾਰ ਪੁਸਤਪਨਾ ਹੀ ਕਰ ਰਹੀ ਹੈ ਸਰਕਾਰ ਤੋਂ ਤੁਸੀਂ ਇਹ ਯਾਰ ਜੀ ਹਰ 프ਰਿੰਟ ਤੇ ਫੇਲ ਹੈ ਜੀ ਹਾਂ ਜੀ ਹਰ 프ਰਿੰਟ ਤੇ ਫੇਲ ਹੈ ਜੀ ਹੁਣ ਦੇਖੋ ਜੀ ਉਹ ਆ ਜਿਹੜੀ ਉਹ ਉਹਦੇ ਖਿਲਾਫ ਕੋਈ ਕੇਸ ਚੱਲਣਾ ਕਹਿੰਦੇ ਕੋਈ ਦੀ ਮਨਜ਼ੂਰੀ ਨਹੀਂ ਦਿੱਤੀ ਜਾ ਰਹੀਗਾ 2 ਸਾਲ ਤੋਂ ਕੋਈ ਇਹੋ ਜਿਹੀ ਚੀਜ਼ਾਂ ਤੇ ਇਹ ਲੋਕਾਂ ਨੂੰ ਬੇਗੋਹਣਾਉਂਦੇ ਕਰੀਏ ਇਹ ਸੈਟ ਬਣਾਉਂਦੇ ਕਹਿੰਦੇ ਉਹ ਬਣਾਉਂਦੇ ਤੇ ਮਸਲਾ ਤੇ ਕਿਸੇ ਪਾਸੇ ਨਹੀਂ ਲੱਗ ਰਿਹਾ